ਅਧਾਰ ਕਾਰਡ ਕਿੰਨੀ ਜ਼ਰੂਰੀ ਚੀਜ਼ ਹੈ, ਇਹ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਪਰ ਜੇ ਤੁਸੀਂ ਹਜੇ ਵੀ ਆਹ ਆਧਾਰ ਕਾਰਡ ਫਿਜ਼ੀਕਲ ਕਾਪੀ ਅਤੇ ਆਹ ਫੋਟੋ ਕਾਪੀਆਂ ਵਰਤਦੇ ਹੋ ਸਿਮ ਲੈਣ ਵਾਸਤੇ ਜਾਂ ਕਿਸੇ ਹੋਟਲ 'ਤੇ ਰਿਸੈਪਸ਼ਨ ਵਾਸਤੇ ਜਾਂ ਕਿਤੇ ਵੀ ਤੁਸੀਂ ਜਾਂਦੇ ਹੋ, ਇਹ ਚੀਜ਼ਾਂ ਫੜਾ ਦਿੰਦੇ ਹੋ। ਇਹ ਤੁਸੀਂ ਆਧਾਰ ਕਾਰਡ ਦੀ ਕਾਪੀ ਜਾਂ ਆਧਾਰ ਕਾਰਡ ਆਪਦਾ ਓਰੀਜਨਲ ਨਹੀਂ ਦੇ ਰਹੇ, ਤੁਸੀਂ ਸਗੋਂ ਆਪ ਮਿੰਨਤਾਂ ਕਰ ਰਹੇ ਹੋ ਸਕੈਮਰ ਦੀਆਂ, ਆਓ ਵੀ ਮੇਰੇ ਨਾਲ ਸਕੈਮ ਕਰੋ ਅਤੇ ਮੇਰੇ ਪੈਸੇ ਲੁੱਟ ਕੇ ਲੈ ਜਾਓ। ਪਿਛਲੇ ਕੁਝ ਕੁ ਸਾਲਾਂ ਤੋਂ ਤੁਸੀਂ ਜ਼ਿਆਦਾ ਖਬਰਾਂ ਪੜ੍ਹ ਰਹੇ ਹੋ ਜਿਹਦੇ ਵਿੱਚ ਆਉਂਦਾ A E P S scam ਹੋ ਗਿਆ ਜਾਂ ਬੈਂਕ ਖਾਤਾ ਖਾਲੀ ਹੋ ਗਿਆ। ਉਹਦੇ ਪਿੱਛੇ ਬਹੁਤ ਵੱਡਾ ਕਾਰਨ ਇੱਕ ਆਧਾਰ ਕਾਰਡ ਦੀ ਇਨਫੋਰਮੇਸ਼ਨ ਲੀਕ ਹੋਣਾ ਹੈਗਾ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਤੁਸੀਂ ਆਪਣੇ ਆਧਾਰ ਕਾਰਡ ਨੂੰ ਕਿਵੇਂ ਸੇਫ ਰੱਖ ਸਕਦੇ ਹੋ, ਨਵੀਂ ਐਪਲੀਕੇਸ਼ਨ ਨੂੰ ਕਿਵੇਂ ਤੁਸੀਂ ਚਲਾ ਸਕਦੇ ਹੋ, ਕਿਵੇਂ ਸੈਟਅਪ ਕਰ ਸਕਦੇ ਹੋ ਅਤੇ ਉਹਦੇ ਨਾਲ ਨਾਲ ਜਿਹੜੀ ਪਹਿਲਾਂ ਵਾਲੀ ਐਪਲੀਕੇਸ਼ਨ ਆ ਉਹਦੇ ਨਾਲੋਂ ਇਹਦਾ ਕਿੰਨਾ ਕੁ ਫਰਕ ਆ। ਆਜੋ ਇਸ ਵੀਡੀਓ ਨਾਲ ਜੁੜੇ ਰਹੋ। ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਜਿਉਂ ਰਹੇ ਹਾਂ ਅਤੇ ਜਿਹੜੇ ਸਕੈਮਰ ਆ ਉਹ ਸਿਲੀਕੋਨ ਫਿੰਗਰਪ੍ਰਿੰਟ ਯੂਜ਼ ਕਰ ਰਹੇ ਆ, ਡੀਪ ਫੇਕਸ ਯੂਜ਼ ਕਰ ਰਹੇ ਆ ਅਤੇ ਆਧਾਰ ਕਾਰਡ ਦੇ ਜਿਹੜੇ ਤੁਸੀਂ ਬਾਰਾਂ ਅੱਖਰ ਤੁਸੀਂ ਥਾਂ ਥਾਂ 'ਤੇ ਵੰਡਦੇ ਫਿਰਦੇ ਹੋ, ਤੁਹਾਨੂੰ ਕੀ ਲੱਗਦਾ ਵੀ ਉਹਦੇ ਨਾਲ ਕੋਈ ਫਾਇਦਾ ਨਹੀਂ ਲੈ ਸਕਣਗੇ? ਲੈ ਸਕਦੇ ਆ। ਤਾਂ ਹੀ ਤਾਂ ਅਖਬਾਰਾਂ ਭਰੀਆਂ ਪਈਆਂ। ਅਖਬਾਰਾਂ ਚੱਕੋ, ਉਹਦੇ 'ਤੇ ਕਿੰਨੀ ਖਬਰਾਂ ਆ ਗਈਆਂ, ਓ ਟੀ ਪੀ ਤੋਂ ਬਿਨਾਂ ਹੋ ਗਿਆ ਜਾਂ ਓ ਟੀ ਪੀ ਦੇ ਨਾਲ ਹੋ ਗਿਆ। ਕਿਸੇ ਨੇ ਉਹ ਜਿਹੜਾ ਆਪਾਂ A E P S ਹੁੰਦਾ, ਆਧਾਰ ਐਨੇਬਲਡ ਪੇਮੈਂਟ ਸਿਸਟਮ, ਉਹਦੇ ਤੋਂ ਆਪਾਂ ਫਿੰਗਰਪ੍ਰਿੰਟ ਲਾਉਣੇ ਆ ਅਤੇ ਪੈਸੇ ਨਿਕਲ ਜਾਂਦੇ ਆ। ਉੱਥੇ ਤੁਹਾਡੀ ਓ ਟੀ ਪੀ ਦੀ ਵੀ ਲੋੜ ਨਹੀਂ ਪੈਂਦੀ। ਇਹਨਾਂ ਸਾਰੀਆਂ ਚੀਜ਼ਾਂ 'ਚੋਂ ਬਚਣ ਵਾਸਤੇ ਆਪਾਂ ਨਵੀਂ ਆਧਾਰ ਐਪ ਦੀ ਵਰਤੋਂ ਕਰ ਸਕਦੇ ਹਾਂ। ਅਤੇ ਜੇ ਮੈਂ ਇਹਨੂੰ ਕੰਪੇਅਰ ਕਰਾਂ ਪਿਛਲੀ ਐਪਲੀਕੇਸ਼ਨ ਨਾਲ, ਜਿਹੜੀ ਪਹਿਲਾਂ ਵਾਲੀ ਐਪਲੀਕੇਸ਼ਨ ਉਹ ਮੈਂ ਯੂਜ਼ ਕਰਦਾ ਰਿਹਾ ਗਾ, ਉਹ ਐਪਲੀਕੇਸ਼ਨ ਅਤੇ ਇਸ ਦੇ ਵਿੱਚ ਕਾਫੀ ਫਰਕ ਆ। ਜਿਹੜੀ ਪਹਿਲਾਂ ਵਾਲੀ ਐਪਲੀਕੇਸ਼ਨ ਸੀ ਉਹ ਐਪਲੀਕੇਸ਼ਨ ਇੱਕ ਹਿਸਾਬ ਦਾ ਪੋਰਟਲ ਹੀ ਸੀ ਜਿਹਦੇ ਤੁਸੀਂ ਆਪਣਾ Aadhaar card ਡਾਊਨਲੋਡ ਕਰ ਸਕਦੇ ਸੀ, ਜਿਹਦੇ 'ਚ ਮਾਸਕਡ ਆਧਾਰ ਕਾਰਡ ਵੀ ਆ ਜਾਂਦਾ ਅਤੇ ਅਨਮਾਸਕਡ ਵੀ ਆ ਜਾਂਦਾ। ਉਸ ਐਪ ਦੇ ਉੱਤੇ ਜੇ ਤੁਸੀਂ ਆਪਣੇ ਬਾਇਓਮੈਟ੍ਰਿਕ ਆਫ ਕਰਨਾ ਤਾਂ ਉਹਦੇ ਵਾਸਤੇ ਤੁਹਾਨੂੰ ਕਾਫੀ ਘਾਲਣਾ ਘਾਲਣੀ ਪੈਂਦੀ ਸੀ। ਪਹਿਲਾਂ ਤੁਸੀਂ ਦੋ ਤਿੰਨ ਆਪਸ਼ਨਾਂ ਸਿਲੈਕਟ ਕਰਦੇ ਸੀ, ਫਿਰ ਅੱਗੇ ਜਾ ਕੇ ਜਦੋਂ ਉਹਨੂੰ ਅਨਲੌਕ ਜਾਂ ਲੌਕ ਕਰਦੇ ਸੀ ਤਾਂ ਤੁਹਾਡੇ ਜਿਹੜਾ ਰਜਿਸਟਰਡ ਮੋਬਾਇਲ ਨੰਬਰ ਆ ਉਹਦੇ 'ਤੇ ਪਹਿਲਾਂ ਓ ਟੀ ਪੀ ਜਾਂਦੀ ਸੀ। ਉਹ ਓ ਟੀ ਪੀ ਕਈ ਵਾਰ ਆ ਜਾਂਦੀ ਸੀ, ਕਈ ਵਾਰ ਆਉਂਦੀ ਨਹੀਂ ਸੀ। ਤੁਸੀਂ ਵੀ ਜਾਣਦੇ ਹੋ, ਜੇ ਤੁਸੀਂ ਕਦੇ ਆਧਾਰ ਦੀ ਓ ਟੀ ਪੀ ਲਈ ਹੋਵੇ ਤਾਂ ਉਹ ਜੇ ਆ ਜਾਏ ਤਾਂ ਉਹ ਝੱਟ ਆ ਜਾਂਦੀ ਹੈ, ਨਾ ਆਵੇ ਤਾਂ ਉਹ ਅੱਧਾ ਅੱਧਾ ਦਿਨ ਤੁਸੀਂ ਵੇਟ ਕਰਦੇ ਰਹਿੰਦੇ ਹੋ ਅਤੇ ਆਉਂਦੀ ਨਹੀਂ। ਸੋ ਇਹਨਾਂ ਸਾਰੀਆਂ ਸਮੱਸਿਆਵਾਂ ਦੂਰ ਕਰਨ ਵਾਸਤੇ ਆਧਾਰ ਐਪ ਬਣੀ ਆ। ਜਿਹੜੀ ਆਧਾਰ ਐਪ ਆ ਬੇਸਿਕਲੀ ਉਹ ਇੱਕ ਵਾਲਟ ਆ। ਆਧਾਰ ਐਪ ਨੂੰ ਤੁਸੀਂ ਰਜਿਸਟਰ ਕਿਵੇਂ ਕਰਨਾ ਜਾਂ ਕਿਵੇਂ ਯੂਜ਼ ਕਰਨਾ, ਸਾਰਿਆਂ ਤੋਂ ਪਹਿਲਾਂ ਤੁਸੀਂ ਆਪਣੇ ਪਲੇ ਸਟੋਰ 'ਤੇ ਜਾਓਗੇ ਜਾਂ ਆਪਣੇ ਐਪ ਸਟੋਰ 'ਤੇ ਜਾਓਗੇ ਅਤੇ ਉੱਥੇ ਤੁਸੀਂ ਆਧਾਰ ਦੀ ਸਰਚ ਮਾਰਨਾ, ਤੁਹਾਡੇ ਐਪ ਉੱਤੇ ਆ ਜੂ। ਫਿਲਹਾਲ ਇਹਦੀ ਰੇਟਿੰਗ ਬਹੁਤ ਘੱਟ ਆ, ਪਰ ਜਿਵੇਂ ਜਿਵੇਂ ਆਮ ਲੋਕ ਵਰਤਣਗੇ ਤਾਂ ਇਹਦੀ ਰੇਟਿੰਗ ਹੋ ਸਕਦਾ ਵੱਧ ਜੂਗੀ। ਕਾਰਨ ਇਹ ਹੈ, ਇਸ ਤੋਂ ਪਹਿਲਾਂ ਇਹ ਸਿਰਫ ਕੁਝ ਕੁ ਚੁਣਿੰਦਾ ਲੋਕਾਂ ਵਾਸਤੇ ਸੀ, ਹੁਣ ਇਹ ਆਮ ਲੋਕਾਂ ਵਾਸਤੇ ਖੋਲ੍ਹ ਦਿੱਤੀ ਗਈ ਆ। ਤੁਸੀਂ ਇਹ ਇਸ ਐਪ ਨੂੰ ਡਾਊਨਲੋਡ ਕਰਨ ਤੋਂ ਪਹਿਲਾਂ ਧਿਆਨ ਦੇ ਲਿਓ ਵੀ ਇਹ U I D A I ਵੱਲੋਂ ਰਜਿਸਟਰ ਕੀਤੀ ਹੋਈ ਹੋਣੀ ਚਾਹੀਦੀ ਹੈ। ਪਹਿਲਾਂ ਦੋ ਚੀਜ਼ਾਂ ਮੇਕ ਸ਼ੋਰ ਕਰ ਲਿਓ। ਇੱਕ ਤਾਂ ਤੁਹਾਡਾ ਜਿਹੜਾ ਸਿਮ ਆ ਉਹ ਉਸੇ ਫੋਨ ਦੇ ਵਿੱਚ ਹੋਣਾ ਚਾਹੀਦਾ ਜਿਹੜਾ ਆਧਾਰ ਕਾਰਡ ਦੇ ਨਾਲ ਲੱਗਿਆ ਹੋਇਆ, ਜਿਹਦੇ 'ਤੇ ਤੁਸੀਂ ਇਹ ਪ੍ਰੋਸੈਸ ਕਰ ਰਹੇ ਹੋ। ਇਹ ਬੇਸਿਕਲੀ ਐਪ ਜਿਹੜੇ ਫੋਨ 'ਤੇ ਇੰਸਟਾਲ ਹੋ ਗਈ, ਉਸ ਫੋਨ ਦੇ ਉੱਤੇ ਆਫਲਾਈਨ ਇੱਕ ਵਾਲਟ ਬਣ ਜੂ ਅਤੇ ਆਫਲਾਈਨ ਤੁਹਾਡੀ ਜਿਹੜੀ ਡਿਟੇਲ ਆ ਸੇਵ ਹੋ ਜੂ। ਉਹਦੇ ਨਾਲ ਕੀ ਫਾਇਦੇ ਹੋਣਗੇ? ਤੁਹਾਨੂੰ ਵਾਰ-ਵਾਰ ਓ ਟੀ ਪੀਆਂ ਦੀ ਲੋੜ ਨਹੀਂ ਪੈਣੀਗੀ ਅਤੇ ਤੁਸੀਂ ਜਸਟ ਇਸ ਐਪ ਨੂੰ ਖੋਲ੍ਹੋਗੇ, ਫਿਜ਼ੀਕਲ ਅਧਾਰ ਕਾਰਡ ਦਾ ਕੰਮ ਬਿਲਕੁਲ ਘੱਟ ਕਰ ਦੂ। ਆਜੋ ਆਪਾਂ ਗੱਲ ਕਰਦੇ ਹਾਂ ਕਿਵੇਂ ਹੁਣ ਰਜਿਸਟਰ ਕਰਨ ਦੇ ਪ੍ਰੋਸੈਸ ਕੀ ਆ। ਇੱਕ ਨੰਬਰ, ਤੁਸੀਂ ਪਹਿਲਾਂ ਆਪਣਾ ਫਿਜ਼ੀਕਲ ਕਾਪੀ ਲੈਣੀ ਆ ਅਤੇ ਐਪ ਨੂੰ ਖੋਲ੍ਹ ਲੈਣਾ। ਐਪ ਖੋਲ੍ਹਣ ਸਾਰ ਤੁਹਾਡੇ ਤੋਂ ਮੰਗੂਗੀ ਬਾਰਾਂ ਅੰਕਾਂ ਦਾ ਤੁਹਾਡਾ ਅਧਾਰ ਕਾਰਡ ਨੰਬਰ। ਤੁਸੀਂ ਉਹ ਅਧਾਰ ਕਾਰਡ ਨੰਬਰ ਭਰ ਦੋਗੇ, ਅੱਗੇ ਨੈਕਸਟ ਕਰ ਦੋਗੇ। ਨੈਕਸਟ ਕਰਨ ਤੋਂ ਬਾਅਦ ਤੁਹਾਨੂੰ ਇਹ ਐਸ ਐਮ ਐਸ ਦੀ ਬੇਨਤੀ ਕਰੂ ਇੱਕ। ਇਹ ਐਸ ਐਮ ਐਸ ਤੁਹਾਡੇ ਰਜਿਸਟਰ ਨੰਬਰ ਤੋਂ ਹੀ ਜਾਊਗਾ ਅਤੇ ਤੁਹਾਡਾ ਇਹ ਉੱਦਾਂ ਦਾ ਹੀ ਮੈਸੇਜ ਜਾਊ ਜਿਵੇਂ ਤੁਸੀਂ ਗੂਗਲ ਪੇ ਦੀ ਜਾਂ ਫੋਨਪੇ ਦੇ ਉੱਤੇ ਰਜਿਸਟਰ ਕਰਦੇ ਹੋ, ਇੱਕ ਮੈਸੇਜ ਜਾਂਦਾ ਨਾ ਅਜੀਬ ਜਿਹੇ ਅੱਖਰਾਂ ਵਾਲਾ, ਉਵੇਂ ਹੀ ਜਾਊਗਾ। ਉਹਨੂੰ ਜਾਣ ਦਿਓ। ਇਹ ਤੋਂ ਬਾਅਦ ਇਹ ਕਹਿ ਦੂਗਾ ਉਹ ਰਜਿਸਟ੍ਰੇਸ਼ਨ ਸਫਲ ਹੋ ਗਈ ਅਤੇ ਤੁਹਾਡੇ ਫੇਸ ਦੀ ਇਹ ਆਇਡੈਂਟੀਫਿਕੇਸ਼ਨ ਮੰਗੂ। ਤੁਹਾਡੇ ਫੋਨ ਦਾ ਮੂਹਰਲਾ ਕੈਮਰਾ, ਸੈਲਫੀ ਕੈਮਰਾ ਚੱਲਦਾ ਹੋਣਾ ਚਾਹੀਦਾ। ਕੈਮਰਾ ਓਪਨ ਹੋਣ ਸਾਰ ਤੁਸੀਂ ਇੱਕ ਵਧੀਆ ਸਾਫ਼ ਲਾਈਟ ਵਾਲੀ ਜਗ੍ਹਾ 'ਤੇ ਜਾਣਾ ਅਤੇ ਆਪਣੇ ਫੇਸ ਨੂੰ ਰਿਕਗਨਾਈਜ਼ ਕਰਾ ਦੇਣਾ। ਉਹ ਫੇਸ ਆ ਤੁਹਾਡਾ, ਉਹਨੂੰ ਮੈਚ ਕਰੂਗਾ ਡਾਟਾਬੇਸ ਨਾਲ। ਜੇ ਡਾਟਾਬੇਸ ਨਾਲ ਮੈਚ ਕਰ ਗਿਆ ਤਾਂ ਉਹ ਸਫਲਤਾਪੂਰਵਕ ਇੱਕ ਮੈਸੇਜ ਦੇ ਦੂ, ਤੁਹਾਡਾ ਮੈਸੇਜ ਆ ਜਾਊਗਾ ਵੀ ਰਜਿਸਟਰ ਸਕਸੈਸਫੁਲ ਹੋ ਗਿਆ। ਜਦੋਂ ਤਿੰਨੇ ਚੀਜ਼ਾਂ ਹੋ ਗਈਆਂ, ਮੈਂ ਰਿਪੀਟ ਕਰਦਾ, ਪਹਿਲਾਂ ਤੁਸੀਂ ਬਾਰਾਂ ਅੰਕਾਂ ਦਾ ਆਧਾਰ ਨੰਬਰ ਪਾਉਣਾ, ਦੂਜਾ ਤੁਸੀਂ ਐਸ ਐਮ ਐਸ ਦੀ ਵੈਰੀਫਿਕੇਸ਼ਨ ਕਰਵਾ ਲੈਣੀ ਆ, ਤੀਜਾ ਤੁਸੀਂ ਆਪਣੀ ਉਸੇ ਆਧਾਰ 'ਤੇ ਜੁੜੇ ਹੋਏ ਇਨਸਾਨ ਦੀ ਸ਼ਕਲ ਅੱਖਾਂ ਬਲਿੰਕ ਕਰਦੇ ਹੋਏ ਅਤੇ ਉਹਨੂੰ ਉੱਥੇ ਅਪਲੋਡ ਕਰ ਦੇਣਾ। ਅਤੇ ਜਦੋਂ ਸਾਰਾ ਕੁਛ ਤਿੰਨੇ ਚੀਜ਼ਾਂ ਹੋ ਗਈਆਂ ਤਾਂ ਐਪ ਨੇ ਤੁਹਾਨੂੰ ਸਫਲਤਾਪੂਰਵਕ ਕਹਿ। ਕੁਝ ਸਾਲ ਪਹਿਲਾਂ ਤੁਸੀਂ ਸੁਣਿਆ ਹੋਣਾ, ਸਰਕਾਰ ਨੇ ਬੇਨਤੀ ਕੀਤੀ ਸੀ ਜੇ ਤੁਸੀਂ ਕਿਤੇ ਵੀ ਆਧਾਰ ਕਾਰਡ ਦੀ ਕਾਪੀ ਦਿੰਦੇ ਹੋ ਐਡਰੈਸ ਪ੍ਰੂਫ ਵਾਸਤੇ ਤਾਂ ਉੱਥੇ ਸਿਰਫ ਮਾਸਕਡ ਆਧਾਰ ਕਾਰਡ ਦਿਓ, ਮਤਲਬ ਮਗਰਲੇ ਚਾਰ ਅੱਖਰ ਦਿਖਦੇ ਹੋਣ। ਇਹਦੇ ਤੁਸੀਂ ਆਪਦਾ ਡਾਟਾ ਮਾਸਕ ਕਰ ਸਕਦੇ ਹੋ ਜਾਂ ਅਨਮਾਸਕ ਕਰ ਸਕਦੇ ਹੋ। ਉਸੇ ਤਰੀਕੇ ਇਹ ਐਪ ਦੇ ਉੱਤੇ ਤੁਹਾਨੂੰ I D share ਕਰਨਾ, ਜੇ ਮੈਂ ਕਿਸੇ ਨੂੰ I D share ਕਰਨੀ ਹੈ ਤਾਂ ਮੈਂ ਸ਼ੇਅਰ 'ਤੇ ਕਲਿੱਕ ਕਰੂੰਗਾ ਤਾਂ ਉਹ ਪੁੱਛ ਲੂਗਾ ਮੈਂ ਉੱਥੇ ਕੀ ਕੀ ਸ਼ੇਅਰ ਕਰਨਾ, ਆਪਦਾ ਨਾਮ, ਫੋਟੋ, ਐਡਰੈਸ ਜਾਂ ਕੁਛ ਹੋਰ। ਜਿਹੜੀ ਚੀਜ਼ ਨਹੀਂ ਮੈਂ ਸ਼ੇਅਰ ਕਰਨੀ ਚਾਹੁੰਦਾ ਉਹਨੂੰ ਅਨਟਿਕ ਕਰ ਦੂੰਗਾ। ਬਹੁਤ ਜ਼ਿਆਦਾ ਯੂਜ਼ਫੁਲ ਚੀਜ਼ ਹੈ ਇਹ ਅਤੇ ਕੰਮ ਦੀ ਚੀਜ਼ ਆ। ਹੋਰ ਇੱਥੇ ਕੀ ਆਪਸ਼ਨ ਆ ਰਹੀਆਂ? ਇੱਥੇ ਹੁਣ ਪ੍ਰਾਈਵੇਸੀ ਅਤੇ ਸਿਕਿਉਰਿਟੀ ਦੀ ਆਪਸ਼ਨ ਆ ਰਹੀ ਹੈ। ਪ੍ਰਾਈਵੇਸੀ ਅਤੇ ਸਿਕਿਉਰਿਟੀ, ਇੱਥੇ ਜਿਵੇਂ ਜਾਵਾਂ ਗੱਲ ਕਰਾਂ ਤਾਂ ਇੱਥੇ ਪ੍ਰਾਈਵੇਸੀ ਸਿਕਿਉਰਿਟੀ ਇਹ ਆ ਰਹੀ ਆ। ਇਹਦੇ ਉੱਤੇ ਤੁਸੀਂ ਸਿੱਧਾ ਹੀ ਬਾਇਓਮੈਟ੍ਰਿਕ ਲੌਕ ਕਰ ਸਕਦੇ ਹੋ ਅਤੇ ਅਨਲੌਕ ਕਰ ਸਕਦੇ ਹੋ ਅਤੇ ਆਪਦਾ ਜਿਹੜਾ ਪਿੰਨ ਆ ਉਹਨੂੰ ਰੀਸੈਟ ਕਰ ਸਕਦੇ ਹੋ। ਇਹ ਇਹ ਚੀਜ਼ਾਂ ਬਹੁਤ ਕੰਮ ਦੀਆਂ ਨੇ। ਇਹ ਤੋਂ ਇਲਾਵਾ ਤੁਸੀਂ ਡਾਊਨਲੋਡ ਕਰਨਾ ਉਹ ਹੋ ਸਕਦਾ। ਬਾਕੀ ਸਭ ਤੋਂ ਸੌਖਾ ਕੰਮ ਜਿਹੜਾ ਕੀ ਕਰੂ ਇਹ, ਇਹਦੇ 'ਚ ਤੁਸੀਂ ਇੱਕ ਜੇ ਤੁਹਾਡੇ ਫੈਮਿਲੀ ਦੇ ਵਿੱਚ ਇੱਕ ਬੰਦਾ ਥੋੜ੍ਹਾ ਵੱਧ ਪੜ੍ਹਿਆ ਲਿਖਿਆ, ਬਾਕੀ ਘੱਟ ਪੜ੍ਹੇ ਲਿਖਿਆ, ਤਾਂ ਜਿਹੜਾ ਪੜ੍ਹਿਆ ਲਿਖਿਆ ਬੰਦਾ ਜਾਂ ਜਾਣਕਾਰ ਬੰਦਾ ਉਹ ਆਪਦੇ ਫੋਨ ਦੇ ਉੱਤੇ ਪੰਜ ਆਧਾਰ ਕਾਰਡ ਇੱਕ ਐਪ ਦੇ ਵਿੱਚ ਰਜਿਸਟਰ ਕਰ ਸਕਦਾ। ਹੁਣ ਤੁਸੀਂ ਇਸ ਆਧਾਰ ਦੀ ਮਦਦ ਨਾਲ ਕੀ ਕੁਛ ਕਰ ਸਕਦੇ ਹੋ? ਤੁਸੀਂ ਕਿਤੇ ਵੀ ਜਾਂਦੇ ਹੋ, ਕਿਤੇ ਤੁਹਾਡੇ ਤੋਂ ਆਧਾਰ ਕਾਰਡ ਦੀ ਮੰਗ ਕੀਤੀ ਜਾਂਦੀ ਹੈ, ਤਾਂ ਤੁਸੀਂ ਸਿਰਫ ਕਿਊ ਆਰ ਕੋਡ ਸ਼ੋਅ ਕਰਨਾ, ਉਹਨਾਂ ਨੂੰ ਜਿੰਨੀ ਜਾਣਕਾਰੀ ਚਾਹੀਦੀ ਆ ਉਹ ਮਿਲ ਜੂ। ਇਹ ਤੋਂ ਇਲਾਵਾ ਉਹਨਾਂ ਨੂੰ ਐਕਸਟਰਾ ਜਾਣਕਾਰੀ ਦੇਣ ਦੀ ਲੋੜ ਨਹੀਂ, ਕਿਉਂਕਿ ਜਿਹੜੇ ਆਧਾਰ ਦੇ ਇਹ ਬਾਰਾਂ ਅੱਖਰ ਨਹੀਂ ਹੈਗੇ, ਇੱਕ I D proof ਨਹੀਂ ਹੈਗਾ, ਇੱਕ I D proof ਤੋਂ ਬਹੁਤ ਜ਼ਿਆਦਾ ਕੁਛ ਆ। ਨਵੀਂ ਐਪ ਦੇ ਵਿੱਚ ਤੁਸੀਂ ਇੱਕ ਕਲਿੱਕ ਨਾਲ ਬਿਨਾਂ ਕਿਸੇ ਜਸਟ ਤੁਸੀਂ ਆਪਦਾ ਫੇਸ ਦਿਖਾਉਣਾ ਜਾਂ ਇੱਕ ਪਿੰਨ ਭਰਨਾ ਗਾ, ਤੁਸੀਂ ਉਹਦੀ ਮਦਦ ਨਾਲ ਹੀ ਦੇਖ ਸਕਦੇ ਹੋ ਵੀ ਤੁਹਾਡਾ ਆਧਾਰ ਕਾਰਡ ਕਿੱਥੇ ਕਿੱਥੇ ਵਰਤਿਆ ਗਿਆ, ਸਿੰਮ ਲੈਣ ਵਾਸਤੇ ਵਰਤਿਆ ਗਿਆ ਜਾਂ ਕਿਸੇ ਹੋਰ ਨੇ ਯੂਜ਼ ਕੀਤਾ ਪੈਸੇ ਕਢਾਉਣ ਵਾਸਤੇ ਜਾਂ ਕੁਛ ਹੋਰ। ਤੁਸੀਂ ਆਪਣੇ ਫੋਨ ਦੇ ਉੱਤੇ ਇਹ ਐਪਲੀਕੇਸ਼ਨ ਦੀ ਮਦਦ ਨਾਲ ਆਪਣੇ ਆਧਾਰ ਕਾਰਡ ਨੂੰ ਅਤੇ ਆਪਣੇ ਬਜ਼ੁਰਗਾਂ ਦੇ ਆਧਾਰ ਕਾਰਡ ਨੂੰ ਸੇਵ ਕਰ ਸਕਦੇ ਹੋ, ਬਾਇਓਮੈਟ੍ਰਿਕ ਆਫ ਕਰ ਸਕਦੇ ਹੋ। ਬਾਇਓਮੈਟ੍ਰਿਕ ਆਫ ਕਰਨ ਨਾਲ ਭਵਿੱਖ 'ਚ ਹੋਣ ਵਾਲੇ ਜਿਹੜੇ ਸਕੈਮ ਆ ਉਹ ਰੁਕ ਜਾਣਗੇ। ਪੁਰਾਣੀ ਐਪ ਦੇ ਉੱਤੇ ਤੁਹਾਨੂੰ ਹਰ ਕੰਮ ਕਰਨ ਵਾਸਤੇ ਤੁਹਾਨੂੰ O T P ਚਾਹੀਦਾ ਸੀ ਅਤੇ ਇਹ ਨਵੀਂ ਐਪ ਦੇ ਨਾਲ ਤੁਸੀਂ ਜਾ ਸਕਦੇ ਹੋ ਅਤੇ ਬਹੁਤ ਸੌਖਾ ਕੰਮ ਆ। ਜੇ ਆਪਾਂ Conclusion ਦੀ ਗੱਲ ਕਰੀਏ ਤੇ ਹੁਣ ਸਰਕਾਰ ਡਿਜੀਟਲ ਆਇਡੈਂਟੀਟੀ ਤੋਂ ਸਿਕਿਉਰ ਡਿਜੀਟਲ ਆਇਡੈਂਟੀਟੀ ਵੱਲ ਮੂਵ ਕਰ ਰਹੀ ਹੈ ਤੇ ਇਹਦੇ 'ਚ ਆਪਣਾ ਯੋਗਦਾਨ ਦੇਣਾ ਬਣਦਾ। ਕੀ ਕਰ ਸਕਦੇ ਹੋ? ਇਸ ਐਪ ਨੂੰ ਤੁਸੀਂ ਆਪਦੇ ਫੋਨ ਦੇ ਉੱਤੇ, ਭਾਵੇਂ ਐਂਡਰੋਇਡ ਆ ਭਾਵੇਂ ਆਈਫੋਨ ਆ, ਉਹਦੇ 'ਤੇ ਇੰਸਟਾਲ ਕਰੋ ਤੇ ਆਪਣੇ ਪੁਰਾਣੇ ਆਧਾਰ ਕਾਰਡ ਨੂੰ ਤੁਸੀਂ ਘਰੇ ਸਾਂਭ ਕੇ ਰੱਖ ਦਿਓ। ਜੇ ਤੁਹਾਡੇ ਫੋਨ 'ਤੇ WhatsApp ਦੇ ਉੱਤੇ ਰਿਉੜੀਆਂ ਵਾਂਗ ਵੰਡੀਆਂ ਹੋਈਆਂ ਤੁਹਾਡੀਆਂ ਫੋਟੋਆਂ ਆਧਾਰ ਕਾਰਡ ਦੀਆਂ, ਉਹ ਵੀ ਕਿਰਪਾ ਕਰਕੇ ਡਿਲੀਟ ਕਰ ਲਓ, ਕਿਉਂਕਿ ਉਹ ਬਹੁਤਾ ਸੇਫ ਤਰੀਕਾ ਨਹੀਂ ਹੈਗਾ। ਜੇ ਤੁਹਾਨੂੰ ਇਹ ਵੀਡੀਓ ਚੰਗਾ ਲੱਗਿਆ ਤੇ ਆਪਣੇ ਯਾਰਾਂ ਦੋਸਤਾਂ, ਆਪਣੇ ਫੈਮਿਲੀ ਦੇ ਮੈਂਬਰ ਨੂੰ ਦਿਖਾਓ ਤੇ ਉਹਨਾਂ ਨਾਲ ਸਾਂਝਾ ਕਰੋ। ਤੇ ਨਾਲ ਇੱਕ ਬੇਨਤੀ ਮੇਰੇ ਵੱਲੋਂ ਇਹ ਕਰ ਦਿਓ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਪੂਰੇ ਦਾ ਪੂਰਾ ਵੀਡੀਓ ਜੋ ਵੀ ਮੈਂ ਸ਼ੇਅਰ ਕਰਦਾ ਤਾਂ ਉਹਨੂੰ ਪੂਰੇ ਦਾ ਪੂਰਾ ਦੇਖੋ, ਕਿਉਂਕਿ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਇਸ ਚੈਨਲ ਦੇ ਉੱਤੇ ਬਿਲਕੁਲ ਪਿਓਰ ਇਨਫੋਰਮੇਸ਼ਨ ਹੋਵੇ, ਪੰਜਾਬੀ ਵਿੱਚ ਹੋਵੇ, ਤਾਂ ਤਾਂ ਕਿ ਆਮ ਹਰੇਕ ਪੰਜਾਬੀ ਨੂੰ ਟੈਕਨੋਲੋਜੀ ਨਾਲ ਜੋੜ ਕੇ ਰੱਖਿਆ ਜਾ ਸਕੇ।